ਬੋਲਾਂ ਜੀ।
ਹਾਂਜੀ, ਕੀ ਨਾਮ ਜੀ ਆਪਣਾ?
ਮੈਂ ਪ੍ਰਮੋਦ ਕੁਮਾਰ ਸ਼ਰਮਾ, ਭੱਠਾ ਹਵੇਲੀ ਸ਼ਾਹ, ਆਪੋਜੀਟ ਜਾਪਾਨੀ ਮਿਲ, ਰਿਲਾਇੰਸ ਪ੍ਰੈਸ ਦੇ ਸਾਹਮਣੇ ਤੋਂ ਆਇਆ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਕੈਂਪ ਲਗਾਇਆ ਗਿਆ, ਕਾਹਦਾ ਲਗਾਇਆ ਗਿਆ?
ਇਹ ਕੈਂਪ ਜਿਹੜਾ ਗਰੀਬਾਂ ਬੱਚਿਆਂ ਨੂੰ, ਬੰਦਿਆਂ ਨੂੰ ਐਨਕਾਂ ਦਿੱਤੀਆਂ ਹੈ, ਬਹੁਤ ਵਧੀਆ ਉਪਰਾਲਾ ਹੈ ਤੇ ਮੈਂ ਕਹਿੰਦਾ ਮਹਾਰਾਜ ਇੱਦਾਂ ਹੀ ਅੱਗੇ ਵੀ ਲਾਈ ਰੱਖੇ, ਜਿਹਦੇ ਨਾਲ ਗਰੀਬ ਜਨਤਾ ਨੂੰ ਫਾਇਦਾ ਹੋਵੇ।
ਇਹ ਫ੍ਰੀ ਵੰਡੀ ਗਈ ਨੇ?
ਹਾਂ, ਬਿਲਕੁਲ ਬਿਲਕੁਲ ਫ੍ਰੀ ਵੰਡੀਆਂ ਗਈਆਂ ਜੀ। ਪੂਰੀ ਸੇਵਾ ਕੀਤੀ ਹੈ, ਨਾਲ ਹਰ ਤਰ੍ਹਾਂ ਦੀ ਸਹਿਯੋਗ ਦਿੱਤਾ ਤੇ ਅਸੀਂ ਬਹੁਤ ਧੰਨਵਾਦੀ ਹਾਂ।
ਕੀ ਪ੍ਰੋਸੈਸ ਜੀ? ਪਹਿਲੇ ਅੱਖਾਂ ਦਾ ਚੈੱਕਅਪ ਵੀ ਕੀਤਾ ਜਾਂਦਾ ਹੈ?
ਹਾਂਜੀ, ਅੱਖਾਂ ਦਾ ਪਹਿਲਾਂ ਪਹਿਲਾਂ ਅੱਖਾਂ ਦਾ ਚੈੱਕਅਪ ਕੀਤਾ ਜੀ ਤੇ ਪਹਿਲਾਂ ਅੱਖਾਂ ਦਾ ਚੈੱਕਅਪ ਕਰਕੇ ਫਿਰ ਨੰਬਰ ਦੇ ਕੇ ਫਿਰ 4 ਦਿਨ ਬਾਅਦ ਸਾਨੂੰ ਕਿਹਾ ਤੁਸੀਂ ਅੱਜ ਫਲਾਣੇ ਦਿਨ ਆਓ ਤੇ ਇਸ ਟਾਈਮ ਆਓ ਤੇ ਤੁਹਾਨੂੰ ਐਨਕਾਂ ਦਿੱਤੀਆਂ ਜਾਣਗੀਆਂ।
ਕੀ ਪ੍ਰੋਸੈਸ ਹੈ ਸਾਰਾ ਦੱਸੋ ਜੀ।
ਤੇ ਅੱਜ ਫਿਰ ਇੱਥੇ ਕੈਂਪ ਲੱਗਾ ਸੀ ਐਨਕਾਂ ਦੇਣ ਦਾ, ਡਿਸਟ੍ਰੀਬਿਊਸ਼ਨ ਦਾ, ਉਹ ਐਨਕਾਂ ਸਾਰਿਆਂ ਨੂੰ ਦਿੱਤੀਆਂ ਗਈਆਂ।
ਜਿਹੜਾ ਵਰਿੰਦਰ ਭੱਲਾ ਜੀ ਵੱਲੋਂ ਇਹ ਉਪਰਾਲਾ ਕੀਤਾ ਗਿਆ, ਹਰ ਮਹੀਨੇ ਜਿਹੜਾ ਕੈਂਪ ਲਗਾਇਆ ਜਾਂਦਾ, ਕੀ ਕਹੋਗੇ ਜੀ ਇਹਦੇ?
ਅਸੀਂ ਬਹੁਤ ਧੰਨਵਾਦੀ ਹਾਂ ਜੀ ਉਹਨਾਂ ਦੇ ਕਿ ਇਹੋ ਜਿਹੇ ਹੋਰ ਉਪਰਾਲੇ ਹੋਣੇ ਚਾਹੀਦੇ ਵਧੀਆ ਤੋਂ ਵਧੀਆ, ਜਿਸ 'ਚ ਗਰੀਬ ਜਨਤਾ ਨੂੰ।
ਨਾਮ ਦੱਸ ਕੇ ਔਰ ਅੱਜ ਦਾ ਜਿਹੜਾ ਕੈਂਪ ਲਗਾਇਆ ਗਿਆ ਇਹਦੇ ਬਾਰੇ ਦੱਸੋ।
ਨਮਸਕਾਰ ਜੀ, ਸਤੀਸ਼ ਕੁਮਾਰ ਬੱਲੂ ਮੇਰਾ ਨਾਮ ਹੈ। ਮੈਂ CLB Bhalla ji eye camp, Chaman Lal Bhalla eye camp ਦਾ ਇੰਚਾਰਜ ਹਾਂ ਔਰ ਇਹ ਜਿਹੜਾ ਕੈਂਪ ਆ, ਸਾਡੇ ਬਹੁਤ ਹੀ ਸਤਿਕਾਰਯੋਗ ਜੋ ਇਸ ਕੋਠੀ ਦੇ ਵਸਨੀਕ ਹਨ, ਸ਼੍ਰੀ ਵਰਿੰਦਰ ਭੱਲਾ ਜੀ ਔਰ ਸ਼੍ਰੀਮਤੀ ਰਤਨਾ ਭੱਲਾ ਜੀ। ਵਰਿੰਦਰ ਭੱਲਾ ਜੀ ਨਿਊਯਾਰਕ ਵਿੱਚ ਕਮਿਸ਼ਨਰ ਰਿਟਾਇਰ ਹਨ ਔਰ ਉਹਨਾਂ ਦੀ ਧਰਮ ਪਤਨੀ ਸ਼੍ਰੀਮਤੀ ਰਤਨਾ ਭੱਲਾ ਜੀ, ਉਹ ਡਿਪਟੀ ਕਮਿਸ਼ਨਰ ਰਿਟਾਇਰ ਹਨ। ਔਰ ਰਿਟਾਇਰਮੈਂਟ ਤੋਂ ਬਾਅਦ ਜਿੱਥੇ ਆਪਣਾ ਉਹ ਕਾਰੋਬਾਰ ਸੰਭਾਲ ਰਹੇ ਆ, ਉਸ ਦੇ ਨਾਲ ਨਾਲ ਆਪਣੇ ਦੇਸ਼ ਦੇ ਲੋਕਾਂ ਦੀ, ਆਪਣੇ ਇਲਾਕੇ ਦੇ ਲੋਕਾਂ ਦੀ, ਆਪਣੇ ਨਗਰ ਦੇ ਲੋਕਾਂ ਦੀ ਉਹ ਨਿਰੰਤਰ ਸੇਵਾ ਕਰਦੇ ਹਨ। ਅੱਜ ਸ਼੍ਰੀ ਚਮਨ ਲਾਲ ਭੱਲਾ ਜੀ ਦੇ ਜਿਹੜੇ ਵੱਡੇ ਸੁਪੁੱਤਰ ਸ਼੍ਰੀ ਯਸ਼ਪਾਲ ਭੱਲਾ ਜੀ, ਜਿਨ੍ਹਾਂ ਦਾ ਅੱਜ ਦੇ ਦਿਨ ਜਨਮ ਦਿਨ ਹੀ ਉਹਨਾਂ ਦੇ ਜਨਮ ਦਿਨ ਨੂੰ ਸਮਰਪਿਤ ਅੱਜ ਉਹਨਾਂ ਦੇ ਛੋਟੇ ਭਾਈ ਸਾਹਿਬ ਵਰਿੰਦਰ ਭੱਲਾ ਜੀ, ਉਹਨਾਂ ਵੱਲੋਂ ਇਹ ਕੈਂਪ ਦਾ ਆਯੋਜਨ ਕੀਤਾ ਗਿਆ। ਅੱਜ ਦੇ ਕੈਂਪ ਵਿੱਚ ਵੀ ਹਰ ਮਹੀਨੇ ਵਾਂਗੂ 100 ਐਨਕ ਫੇਰ ਅੱਜ ਵੰਡੀ ਗਈ ਆ। ਸੋ ਇਸੇ ਤਰ੍ਹਾਂ ਹੀ ਇਹ ਜਿਹੜੇ ਕੈਂਪ ਲਗਾਤਾਰ ਚੱਲਦੇ ਰਹਿਣਗੇ, ਗਰੀਬ ਪਰਿਵਾਰਾਂ ਦੀ, ਗਰੀਬ ਲੋਕਾਂ ਦੀ ਇਹ ਭੱਲਾ ਪਰਿਵਾਰ ਮਦਦ ਕਰਦੇ ਰਹਿਣਗੇ। ਅੱਜ ਦਾ ਦਿਨ ਜਿਹੜਾ ਵਾ ਭਗਵਾਨ ਸ਼੍ਰੀ ਰਾਮ ਜੀ ਦਾ ਜਨਮ ਦਿਨ ਵੀ ਹੈ, ਸ਼੍ਰੀ ਰਾਮ ਨੌਮੀ ਹੈ। ਇਸ ਗੱਲ ਦੀ ਵੀ ਮੈਂ ਸਾਰੇ ਦੇਸ਼ ਵਿਦੇਸ਼ ਵਾਸੀਆਂ ਨੂੰ, ਵਿਸ਼ੇਸ਼ ਤੌਰ ਤੇ ਨਿਊਯਾਰਕ ਬੈਠੇ ਭੱਲਾ ਫੈਮਿਲੀ ਨੂੰ, ਸ਼੍ਰੀ ਵਰਿੰਦਰ ਭੱਲਾ ਜੀ ਨੂੰ, ਸ਼੍ਰੀਮਤੀ ਰਤਨਾ ਭੱਲਾ ਜੀ ਨੂੰ ਰਾਮਨੌਮੀ ਦੇ ਸ਼ੁਭ ਦਿਨ ਦੀ ਵਧਾਈ ਦਿੰਦਾ ਵਾਂ। ਅੱਜ ਉਹਨਾਂ ਦੇ ਜਿਹੜੇ ਵੱਡੇ ਭਾਈ ਸਾਹਿਬ ਆ ਯਸ਼ਪਾਲ ਜੀ, ਉਹ ਵੀ ਬਹੁਤ ਸਮਾਜ ਸੇਵਕ ਹਨ, ਬਿਜ਼ਨਸਮੈਨ ਸੀ। ਅੱਜ ਉਹਨਾਂ ਦੇ ਬੇਟੇ ਨੇ ਇਸ ਕੈਂਪ ਵਿੱਚ ਵਿਸ਼ੇਸ਼ ਤੌਰ ਤੇ ਸ਼ਾਮਲ ਦਿੱਲੀ ਤੋਂ ਆਉਣਾ ਹੀ, ਉਹਨਾਂ ਨੂੰ ਕੋਈ ਜ਼ਰੂਰੀ ਕੰਮ ਬਿਜ਼ਨਸ ਦਾ ਟੂਰ ਦੇ ਆਪਣਾ ਦੁਬਈ ਚਲੇ ਗਏ ਆ, ਜਿਸ ਕਾਰਨ ਉਹ ਆ ਨਹੀਂ ਪਾਏ। ਸੋ ਮੈਂ ਉਹਨਾਂ ਦੀ ਵੀ ਅੱਜ ਇਹ ਕਮੀ ਮਹਿਸੂਸ ਕਰਦੇ ਹਾਂ ਕਿ ਅਗਰ ਉਹਨਾਂ ਦੇ ਬੇਟੇ ਸੁਪੁੱਤਰ ਸੂਰਜ ਭੱਲਾ ਜੀ ਸਾਡੇ ਨਾਲ ਇਸ ਕੈਂਪ ਵਿੱਚ ਹੁੰਦੇ ਤਾਂ ਸਾਨੂੰ ਹੋਰ ਅੱਛਾ ਲੱਗਣਾ ਸੀ।
ਦਿੱਲੀ ਦੇ ਵਿੱਚ ਵੀ ਇਹਨਾਂ ਵੱਲੋਂ ਇੱਕ ਆਯੋਜਨ ਕੀਤਾ ਗਿਆ ਜੋ ਜਿਹੜਾ ਗਰੀਬ ਬੱਚਿਆਂ ਨੂੰ ਰਾਸ਼ਨ ਖਾਣਾ ਖਿਲਵਾਇਆ ਜਾਂਦਾ ਹੈ।
ਦਿੱਲੀ ਵਿੱਚ ਪਿਛਲੇ 32 ਸਾਲ ਤੋਂ AWB Shrimati Agyavanti Bhalla food bank ਜਿਹੜਾ ਨਿਰੰਤਰ 32 ਸਾਲ ਤੋਂ ਚੱਲ ਰਿਹਾ, ਜਿਸ ਵਿੱਚ ਰੋਜ਼ਾਨਾ ਬੇਸਹਾਰਾ ਅਪਾਹਿਜ ਜਿਹੜੇ ਆ, ਹੈਂਡੀਕੈਪ, ਉਹਨਾਂ ਨੂੰ ਡੇਲੀ ਉੱਥੇ ਭੋਜਨ ਕਰਵਾਉਂਦੇ ਹਨ। ਇਹ ਲਗਾਤਾਰ 32 ਸਾਲ ਤੋਂ ਇਹ ਜਿਹੜਾ ਕੈਂਪ ਚੱਲਦਾ ਪਿਆ ਉਹਨਾਂ ਦਾ।
ਹੁਣ ਤੱਕ ਕਿੰਨੇ ਕੁ ਲੋਕ ਇਸ ਕੈਂਪ ਦਾ ਜਿਹੜਾ ਫਾਇਦਾ ਲੈ ਚੁੱਕੇ ਨੇ?
ਹੁਣ ਤੱਕ ਲਗਭਗ 1200 ਲੋਕ ਸਾਡੇ ਇਸ ਕੈਂਪ ਦਾ ਫਾਇਦਾ ਲੈ ਚੁੱਕੇ ਆ ਔਰ ਬਹੁਤ ਸਾਰੇ ਨੀਡੀ ਔਰ ਡਿਜ਼ਰਵਿੰਗ ਲੋਕ ਆ ਜਿਨ੍ਹਾਂ ਨੂੰ ਇਸ ਕੈਂਪ ਵਿੱਚ ਐਨਕ ਲਗਾਈ ਜਾਂਦੀ ਹਨ, ਕਿਉਂਕਿ ਛੇਹਰਟਾ ਨਗਰ ਜਿਹੜਾ ਵਾ, ਇਸ ਵਿੱਚ ਪਿੰਡਾਂ ਵਿੱਚੋਂ ਆਲੇ ਦੁਆਲੇ ਲੋਕ ਆ ਕੇ ਬਹੁਤ ਸਾਰੇ ਵਸੇ ਆ। ਪਹਿਲਾਂ ਇੱਥੇ ਲੇਬਰ ਏਰੀਆ ਜ਼ਿਆਦਾ ਸੀ, ਹੁਣ ਤੇ ਛੇਹਰਟੇ ਦੀ ਬਹੁਤ ਜ਼ਿਆਦਾ ਡਿਵੈਲਪਮੈਂਟ ਹੋ ਗਈ ਆ, ਪਰ ਫਿਰ ਵੀ ਜਿਹੜੇ ਛੋਟੀ ਤਨਖਾਹ ਦੇ ਨਾਲ ਜਿਹੜੇ ਆ ਰੇਹੜੀਆਂ ਲਾਉਂਦੇ ਆ, ਦਿਹਾੜੀ ਕਰਦੇ ਆ, ਉਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ, ਬਹੁਤ ਮੁਸ਼ਕਲ ਹੁੰਦੀ ਆ। ਪਰਿਵਾਰ ਵਿੱਚ ਦੋ ਐਨਕਾਂ ਲਵਾਉਣੀਆਂ ਹੋਣ ਤੇ ਬਜਟ ਵਿਗੜ ਜਾਂਦਾ। ਸੋ ਇਸ ਗੱਲ ਕਰਕੇ ਲੋਕ ਵੀ ਉਹਨਾਂ ਨੂੰ ਬਹੁਤ ਦੁਆਵਾਂ ਦੇ ਕੇ ਗਏ ਆ। ਹਰ ਕੈਂਪ ਵਿੱਚ ਲੋਕ ਹੱਥ ਜੋੜ ਕੇ ਭਗਵਾਨ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਨ ਕਿ ਇਸ ਪਰਿਵਾਰ ਦੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਵੇ।
ਕਿੰਨੇ ਸਮੇਂ ਤੋਂ ਜਿਹੜਾ ਅੰਮ੍ਰਿਤਸਰ ਦੇ ਵਿੱਚ ਵੀ ਜਿਹੜਾ ਐਨਕਾਂ ਦਾ ਇਹ ਕੈਂਪ ਚੱਲ ਰਿਹਾ ਹੈ?
ਇਹ ਲਗਭਗ 1 ਸਾਲ ਤੋਂ ਉੱਪਰ ਹੋ ਗਿਆ ਜਿਹੜਾ ਵਾ ਸਾਨੂੰ ਇਹ ਕੈਂਪ ਲਗਾਤਾਰ ਚੱਲ ਰਿਹਾ ਜੀ।
Thank you. ਹਾਂਜੀ, ਕੀ ਨਾਮ ਹੈ ਜੀ?
ਹਾਂਜੀ ਭਾਜੀ, ਆਪਣਾ ਨਾਮ?
ਮੇਰਾ ਨਾਮ ਦਮਨਦੀਪ ਸਿੰਘ ਆ, ਮੈਂ ਆਪਟੀਸ਼ੀਅਨ ਹੈਗਾ, ਮੈਂ ਐਨਕਾਂ ਲਗਾਉਂਦਾ ਸਾਰੇ।
ਜੀ, ਤੁਸੀਂ ਇਸ ਕੈਂਪ ਦੇ ਵਿੱਚ ਕਿੰਨੇ ਸਮੇਂ ਤੋਂ ਜੁੜੇ ਹੋ?
ਮੈਨੂੰ 1.5 ਸਾਲ ਹੋ ਗਿਆ ਮੈਂ ਕੈਂਪ ਨਾਲ ਜੁੜਿਆ ਹੋਇਆ ਅਤੇ ਮੇਰਾ ਛੇਵਾਂ ਕੈਂਪ ਹੈ ਜਿਹੜਾ ਮਤਲਬ ਕਿ ਮੈਂ ਆਪ ਲਗਵਾ ਰਿਹਾ।
ਸਰ, ਤੁਹਾਡਾ ਕੀ ਰੋਲ ਰਹਿੰਦਾ ਇਸ ਕੈਂਪ ਦੇ ਵਿੱਚ?
ਸਰ, ਮੇਰਾ ਰੋਲ ਇਹ ਆ, ਮੈਂ ਸਾਰਿਆਂ ਦੀ ਆਈਸ ਟੈਸਟ ਕਰਕੇ ਕੰਪਿਊਟਰ ਨਾਲ ਅਤੇ ਬਾਅਦ 'ਚ ਉਹਨਾਂ ਦੇ ਚਸ਼ਮੇ ਬਣਾ ਕੇ ਅਤੇ ਇੱਥੇ ਆਪਾਂ CLB camp ਦੇ ਵਿੱਚ ਸਾਰਿਆਂ ਨੂੰ ਪ੍ਰੋਵਾਈਡ ਕਰਦੇ ਹਾਂ।
ਕਿੰਨੇ ਕੁ ਪਰਿਵਾਰ ਨੇ ਜਿਨ੍ਹਾਂ ਨੂੰ ਇਹ ਬੈਨੀਫਿਟ ਹੁਣ ਤੱਕ?
ਸਰ, 1200 ਦੇ ਕਰੀਬ ਆਪਾਂ ਜਿਹੜੇ ਮਤਲਬ ਕਿ ਸਪੈਕਸ ਆਪਾਂ ਦੇ ਚੁੱਕੇ ਹਾਂ ਅਤੇ ਹਜੇ ਬਹੁਤ ਹੀ ਨੀਡੀ ਲੋਕ ਜਿਹੜੇ ਰਹਿ ਚੁੱਕੇ ਨੇ, ਅਸੀਂ ਫਿਰ ਵੀ ਕੈਂਪ ਲਗਾਵਾਂਗੇ ਅੱਗੇ।
ਕੀ ਕਹੋਗੇ, ਕਿੰਨਾ ਕੁ ਬੈਨੀਫਿਟ ਮਿਲਦਾ ਹੈ ਜਿਹੜੇ ਆਮ ਲੋਕ ਜਿਹੜੇ ਅਫੋਰਡ ਨਹੀਂ ਕਰ ਪਾਉਂਦੇ?
ਸਰ, ਇਸ ਤਰ੍ਹਾਂ ਕਿ ਹੁਣ ਅੱਜ ਕੱਲ੍ਹ ਮਹਿੰਗਾਈ ਹੈ, ਮਹਿੰਗਾਈ ਦੇ ਟਾਈਮ ਦੇ ਵਿੱਚ ਇੱਕ ਐਨਕ ਬਣਾਉਣ ਲੱਗਿਆ 1000 ਤੋਂ 1200 ਦਾ ਖਰਚਾ ਪੈ ਜਾਂਦਾ। ਜਿਹੜੇ ਪਰਿਵਾਰ 'ਚ ਦੋ ਜਾਂ ਤਿੰਨ ਐਨਕਾਂ ਬਣ, ਉਹ ਬਹੁਤ ਸਾਰਾ ਜਿਹੜਾ ਆਪਣਾ ਹਿੱਲ ਜਾਂਦਾ ਆਪਣਾ ਸੈਟਿੰਗ। ਇਸ ਕਰਕੇ ਜਿਹੜਾ ਕਿ ਲੋਕ ਇਹ ਕੈਂਪ ਦੇ ਵਿੱਚ ਐਨਕ ਬਣਵਾ ਰਹੇ ਆ, ਜਿਹਦੇ ਵਿੱਚ ਲੋਕ ਬਹੁਤ ਹੀ ਅਸੀਸਾਂ ਦੇ ਰਹੇ ਭੱਲਾ ਪਰਿਵਾਰ ਨੂੰ, ਅਤੇ ਇਸ ਤਰ੍ਹਾਂ ਹੀ ਉਹ ਕਹਿੰਦੇ ਕਿ ਕੈਂਪ ਲੱਗਦਾ ਰਹਿਣਾ ਚਾਹੀਦਾ।
Thank you.
ਠੀਕ ਹੈ।
My name is Manisha Kumari, I'm from Chheharta, Amritsar.
ਕੀ ਨਾਮ?
ਅੱਜ ਜੋ ਕੈਂਪ ਹੈ, ਇਹ ਸਾਡੇ ਲਈ ਬਹੁਤ ਹੈਲਪਫੁਲ ਹੈ, ਖਾਸ ਕਰਕੇ ਨੀਡੀ ਪੀਪਲ ਲਈ ਜਿਹੜੇ ਅਫੋਰਡ ਨਹੀਂ ਕਰ ਸਕਦੇ, ਸਪੈਕਸ ਅਫੋਰਡ ਨਹੀਂ ਕਰ ਸਕਦੇ। ਇਹ ਉਹਨਾਂ ਦਾ, ਭੱਲਾ ਫੈਮਿਲੀ ਦਾ ਬਹੁਤ ਬਹੁਤ ਥੈਂਕਫੁਲ ਹੈ ਅਸੀਂ ਕਿ ਉਹਨਾਂ ਨੇ ਮਤਲਬ ਕਿ ਇਹ ਸਾਡੇ ਲਈ ਔਰਗਨਾਈਜ਼ ਕੀਤਾ ਹੈ, ਜਿਹੜਾ ਕਿ ਸਾਡੇ ਲਈ ਬਹੁਤ ਹੈਲਪਫੁਲ ਹੈ। Thank you so much.
ਕੀ ਨਾਮ ਆਪਣਾ?
ਮੇਰਾ ਨਾਮ ਕ੍ਰਿਸ਼ਨਾ ਦੇਵਗਨ ਜੀ।
ਹਾਂਜੀ, ਇਹ ਜਿਹੜਾ ਕੈਂਪ ਆ ਆਪਣਾ ਇੱਥੇ ਲੱਗ ਰਿਹਾ, ਇਹ ਕਾਹਦਾ ਕੈਂਪ ਲਗਾਇਆ ਜਾ ਰਿਹਾ ਤੇ ਕਿਹਦੇ ਵੱਲੋਂ ਲਗਾਇਆ ਜਾ ਰਿਹਾ?
ਇਹ ਵਰਿੰਦਰ ਭੱਲਾ ਜੀ ਤੇ ਰਤਨਾ ਭੱਲਾ ਜੀ ਨਿਊਯਾਰਕ 'ਚ ਬੈਠੇ ਨੇ। ਮੈਂ ਸਮਝਦਾ ਫਰਿਸ਼ਤੇ ਹੈਗੇ ਨੇ, ਕਿਉਂਕਿ ਜਿਹੜਾ ਸੁੱਖ 'ਚ ਸਾਥ ਦਿੰਦੇ ਨਾ, ਉਹ ਰਿਸ਼ਤੇ ਹੁੰਦੇ ਆ, ਤੇ ਜਿਹੜੇ ਦੁੱਖ 'ਚ ਸਾਥ ਦਿੰਦੇ ਉਹ ਫਰਿਸ਼ਤੇ ਹੁੰਦੇ ਆ। ਤੇ ਇਹ ਭੱਲਾ ਮੈਡਮ, ਭੱਲਾ ਸਰ ਫਰਿਸ਼ਤੇ ਹੈਗੇ ਆ ਪਬਲਿਕ ਲਈ।
ਇਹ ਕਾਹਦਾ ਕਾਹਦਾ ਕੈਂਪ ਲਗਾ ਰਹੇ ਤੇ ਕਦੋਂ ਤੋਂ ਲਗਾ ਰਹੇ ਹੋ?
ਇਹ ਐਨਕਾਂ ਦਾ, ਆਪਣਾ ਲੰਗਰ ਦਾ, ਹਰ ਮਤਲਬ ਸਮਾਜ ਭਲਾਈ ਦੇ ਕੰਮ ਲਈ। ਕੋਈ ਹੋਰ ਵੀ ਨਿੱਜੀ ਹੈਲਪ ਸਾਨੂੰ ਪਤਾ ਵਾ, ਆਪਾਂ ਕਹਿ ਦਈਏ ਸਰ ਇੱਥੇ ਆਹ ਹੈਲਪ ਕਰਨੀ ਹੈ, ਜ਼ਰੂਰ ਕਰਦੇ ਆ।
ਈਅਰਲੀ ਲਗਾਇਆ ਜਾਂਦਾ ਕਿ ਮੰਥਲੀ ਦੇ ਕੈਂਪ ਲਗਾ ਕੇ ਲੋਕਾਂ ਨੂੰ ਸਹਾਇਤਾ ਦਿੱਤੀ ਹੈ?
ਮੰਥਲੀ, ਮੰਥਲੀ, ਹਰ ਮੰਥਲੀ।
ਕਿੰਨੇ ਕੁ ਲੋਕ ਜਿਹੜੇ ਹੁਣ ਤੱਕ ਇਹਦਾ ਫਾਇਦਾ ਲੈ ਚੁੱਕੇ ਨੇ?
ਤਕਰੀਬਨ ਮੇਰੇ ਹਿਸਾਬ ਨਾਲ 2 ਤੋਂ 2.5 ਹਜ਼ਾਰ। ਸਾਰਾ ਰਿਕਾਰਡ ਸਾਡੇ ਕੋਲ ਔਨਲਾਈਨ ਹੈਗਾ, ਆਧਾਰ ਕਾਰਡ ਲਈ ਦੇ ਜਿਹਦੀ ਐਨਕ ਬਣਾਈ ਦੀ ਆ, ਅਤੇ ਆਪਣੇ ਹੈੱਡ ਆਫਿਸ ਘਰ ਹੀ ਆ ਇਹਨਾਂ ਦੇ। ਜੋ ਵੀ ਆ ਮਤਲਬ ਸਾਡੀ ਸੇਵਾ ਲਾਈ ਆ, ਆਪਾਂ ਨਾਲ ਆ ਇਹਨਾਂ ਦੇ, ਹਮੇਸ਼ਾ ਨਾਲ ਆ ਇਹਨਾਂ ਦੀ। ਪਰਮਾਤਮਾ ਅੱਗੇ, ਭਗਵਾਨ ਸ਼੍ਰੀ ਰਾਮ ਅੱਗੇ ਕਾਮਨਾ ਕਰਦੇ ਹਾਂ ਕਿ ਇਹ ਪਰਿਵਾਰ ਵਧੇ ਫੁੱਲੇ, ਹੋਰ ਤਰੱਕੀਆਂ ਕਰੇ। ਦਿਲੋਂ ਦੁਆਵਾਂ ਪਰਮਾਤਮਾ ਇਹਨਾਂ ਨੂੰ।